ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜਿਵੇਂ ਜਿਵੇਂ ਅਪ੍ਰੈਲ ਚੌਦਾਂ ਨਜ਼ਦੀਕ ਆ ਰਹੀ ਹੈ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ, ਜ਼ਿਲ੍ਹਾ ਪੱਧਰੀ, ਸਟੇਟ ਪੱਧਰੀ ਔਰ ਮਤਲਬ ਕਹਿ ਸਕਦੇ ਹਾਂ ਕਿ ਜਿੱਥੇ ਜਿੱਥੇ ਪੂਰੇ ਭਾਰਤ ਦੇ ਵਿੱਚ ਬਾਬਾ ਸਾਹਿਬ ਦੇ ਉਪਾਸ਼ਕ ਨੇ, ਬਾਬਾ ਸਾਹਿਬ ਨੂੰ ਚਾਹਣ ਵਾਲੇ ਨੇ, ਉਹ ਬੜੇ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਬਾਬਾ ਸਾਹਿਬ ਦਾ ਜਨਮ ਦਿਨ ਮਨਾ ਰਹੇ ਨੇ। ਜੇ ਆਪਾਂ ਲੁਧਿਆਣੇ ਜ਼ਿਲ੍ਹੇ 'ਚ ਪਿੰਡ ਪੈਂਦਾ ਮਕਸੂਦੜਾ, ਜਿੱਥੇ ਕਿ ਪਿੰਡ ਵਾਸੀਆਂ ਨੇ ਰਲ ਕੇ ਬਾਬਾ ਸਾਹਿਬ ਡਾਕਟਰ ਬੀ ਆਰ AMBADKar ਸਾਹਿਬ ਦਾ ਬਰਥਡੇ ਮਨਾਇਆ ਗਿਆ ਔਰ ਇਸ ਮੌਕੇ ਦੇ ਉੱਪਰ ਬਕਾਇਦਾ ਤੌਰ ਤੇ ਕੁਝ ਇੱਕ ਬੁਲਾਰੇ ਪਹੁੰਚੇ ਨੇ ਔਰ ਨਾਟਕ ਵੀ ਪੇਸ਼ ਕੀਤੇ ਗਏ ਨੇ। ਔਰ ਇਸ ਮੌਕੇ ਤੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਜਨਰਲ ਸਕੱਤਰ ਸਰਦਾਰ ਨਿਰਮਲ ਸਿੰਘ ਦੋਰਾਹਾ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਔਰ ਮੈਂ ਦੱਸ ਦਿਆਂ ਕਿ ਬਾਬਾ ਸਾਹਿਬ ਨੇ ਜੋ ਸਮਾਜ ਨੂੰ ਦਿੱਤਾ ਹੈ, ਭਾਰਤ ਦੇ ਸੰਵਿਧਾਨ ਦੇ ਵਿੱਚ ਜੋ ਅਧਿਕਾਰ ਦਿੱਤੇ ਨੇ, ਜੋ ਸਾਡੀਆਂ ਡਿਊਟੀਆਂ ਨੇ ਸਮਾਜ ਦੇ ਪ੍ਰਤੀ, ਉਸ ਸਾਰੇ ਦਾ ਜ਼ਿਕਰ ਜਿਹੜਾ ਹੈ ਬੁਲਾਰਿਆਂ ਨੇ ਆਪਣੇ ਆਪਣੇ ਭਾਸ਼ਣ ਦੇ ਵਿੱਚ ਕੀਤਾ ਹੈ। ਉਸ ਸਮੇਂ ਕਿਸ ਤਰ੍ਹਾਂ ਦੇ ਹਾਲਾਤ ਸੀ, ਉਹਨਾਂ ਦਾ ਵੀ ਜ਼ਿਕਰ ਕੀਤਾ ਹੈ। ਸੰਵਿਧਾਨ ਲਿਖਣ ਤੋਂ ਬਾਅਦ ਕਿਸ ਤਰ੍ਹਾਂ ਦੇ ਹਾਲਾਤ ਬਣੇ ਨੇ, ਲੇਕਿਨ ਅੱਜ ਕੁਝ ਲੋਕਾਂ ਦੇ ਹੱਥਾਂ ਦੇ ਵਿੱਚ ਜੋ ਤਾਕਤ ਆਈ ਹੈ, ਉਹ ਆਪਣੀ ਤਾਕਤ ਦਾ ਗਲਤ ਇਸਤੇਮਾਲ ਕਰ ਰਹੇ ਨੇ, ਜਿਸ ਦਾ ਸਿੱਧੇ ਦਾ ਸਿੱਧਾ ਨੁਕਸਾਨ ਜਿਹੜਾ ਉਹ ਸਮਾਜ ਨੂੰ ਹੋ ਰਿਹਾ ਹੈ। ਬੁਲਾਰਿਆਂ ਦਾ ਭਾਸ਼ਣ ਵੀ ਸੁਣਾਵਾਂਗਾ, ਨਾਟਕ ਵੀ ਦਿਖਾਵਾਂਗਾ ਔਰ ਇੱਕ ਵਾਰੀ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਔਰ ਬਕਾਇਦਾ ਤੌਰ ਤੇ POSU-NAMA ਚੈਨਲ ਵੱਲੋਂ ਵੀ ਡਾਕਟਰ ਬੀ ਆਰ AMBADKar ਸਾਹਿਬ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਕੀ ਭਾਸ਼ਣ ਔਰ ਕਿਸ ਤਰ੍ਹਾਂ ਦੇ ਨਾਟਕ ਨਸ਼ਿਆਂ ਦੇ ਨਾਲ ਰਿਲੇਟਡ, ਹੋਰ ਜੋ ਸਮਾਜਿਕ ਕੁਰੀਤੀਆਂ ਨੇ ਉਹਨਾਂ ਨੂੰ ਪੇਸ਼ ਕਰਦੇ ਨਾਟਕਾਂ ਦਾ ਵੀ ਆਪਾਂ ਲੈਂਦੇ ਆ ਆਨੰਦ। ਮਾਰੋ ਇੱਕ ਨਜ਼ਰ।
ਉਹਨਾਂ ਦੇ ਜੋ ਕਾਇ ਨੇ, ਜੋ ਆਪਣੇ ਸਮਾਜ ਲਈ ਕਰਕੇ ਗਏ, ਉਹਨਾਂ ਨੂੰ ਯਾਦ ਕਰਦਿਆਂ ਹੋਇਆਂ ਉਹਨਾਂ ਦਾ ਜੋ ਬਾਬਾ ਸਾਹਿਬ ਜੀ ਨੇ ਐਸਸੀ ਸਮਾਜ ਲਈ ਜੋ ਕੀਤਾ, ਉਹ ਆਪਾਂ ਭਲੀ ਭਾਂਤ ਉਸ ਤੋਂ ਜਾਣੂ ਹਾਂ। ਜਿਵੇਂ ਕਿ ਪੜ੍ਹਾਈ ਜੋ ਉਹਨਾਂ ਨੇ ਕੀਤੀ, ਪੜ੍ਹਨ ਲਈ ਪਹਿਲਾਂ ਕੋਈ ਬਿਜਲੀ ਜਾਂ ਕੋਈ ਹੋਰ ਲਾਈਟਾਂ ਵਗੈਰਾ ਨਹੀਂ ਸਨ। ਉਹਨਾਂ ਨੇ ਦੀਵੇ ਦੀ ਲੋਅ ਦੇ ਵਿੱਚ ਇੰਨੀ ਪੜ੍ਹਾਈ ਕੀਤੀ ਕਿ ਅੱਜ ਤੱਕ ਜਿੰਨੇ ਉਹਨਾਂ ਨੇ ਪੜ੍ਹਾਈ ਕੀਤੀ, ਅੱਜ ਤੱਕ ਕੋਈ ਉਹਨਾਂ ਦੀ ਪੜ੍ਹਾਈ, ਉਹਨਾਂ ਦੇ ਬਰਾਬਰ ਕੋਈ ਪੜ੍ਹਾਈ ਕਰ ਨਹੀਂ ਸਕਿਆ।
ਬਹੁਤ ਵੱਡਾ ਆਪਾਂ ਨੂੰ ਮਾਣ ਆ। ਉਹਨਾਂ ਨੇ ਆਪਣੇ ਸਮਾਜ ਲਈ ਜੋ ਵੀ ਕੀਤਾ, ਜੋ ਆਪਣਾ ਇੰਡੀਆ ਦਾ ਸੰਵਿਧਾਨ ਬਣਾਇਆ, ਇਸ ਉਹਨਾਂ ਦੀ ਦੇਣ ਆ। ਉਹਨਾਂ ਨੇ ਵੱਖੋ ਵੱਖਰੇ ਦੇਸ਼ਾਂ ਦੇ ਵਿੱਚੋਂ ਵੱਖੋ ਵੱਖਰੇ ਜੋ ਜਾਤਾਂ ਦੇ ਆਧਾਰ ਤੇ ਜਾਂ ਹੋਰ ਬਹੁਤ ਵੱਡਾ ਇਤਿਹਾਸ ਇਕੱਠਾ ਕਰਕੇ ਆਪਣੇ ਸੰਵਿਧਾਨ ਨੂੰ ਬਣਾਇਆ। ਆਪਾਂ ਉਹਨਾਂ ਦੀ ਬਦੌਲਤ ਹੀ ਅੱਜ ਜਿਵੇਂ ਕਿ ਸਮਾਜ ਦੇ ਵਿੱਚ ਆਪਾਂ ਨੂੰ ਪਹਿਲਾਂ ਇਹ ਸੀਗਾ ਕਿ ਆਪਾਂ ਕਿਸੇ ਸਕੂਲ 'ਚ ਪੜ੍ਹਨ ਨਹੀਂ ਜਾ ਸਕਦੇ ਸੀ, ਇਹ ਆਪਾਂ ਨੂੰ ਉਹਨਾਂ ਨੇ ਹੱਕ ਲੈ ਕੇ ਦਿੱਤਾ। ਜਿਵੇਂ ਕਿ ਆਪਾਂ ਲਾਈਏ, ਜਦੋਂ ਭਾਰਤ ਆਜ਼ਾਦ ਹੋਇਆ ਉੱਨੀ ਸੌ ਸੰਤਾਲੀ ਤੋਂ ਬਾਅਦ, ਜਦੋਂ ਉਹ ਆਪਣੀ ਸਰਕਾਰ ਬਣੀ, ਉਹ ਸਰਕਾਰ ਦੇ ਵਿੱਚ ਉਹ ਕਾਨੂੰਨ ਅਤੇ ਨਿਆਂ ਮੰਤਰੀ ਬਣੇ। ਬਹੁਤ ਵੱਡੀ ਗੱਲ ਆ। ਆਪਾਂ ਉਹਨਾਂ ਨੂੰ ਯਾਦ ਕਰੀਏ, ਆਪਣੇ ਬੱਚਿਆਂ ਨੂੰ ਉਹਨਾਂ ਦੇ ਪਾਏ ਪੂਰਨਿਆਂ ਤੇ ਜੋ ਆਪਾਂ ਨੂੰ ਉਹ ਦੱਸ ਕੇ ਗਏ ਨੇ, ਆਪਾਂ ਨੂੰ ਉਹਨਾਂ ਦਾ ਉਹਨਾਂ ਦੇ ਹੁਕਮਾਂ ਦਾ ਪਾਲਣਾ ਕਰਨਾ ਚਾਹੀਦੀ ਆ। ਜਿਵੇਂ ਕਿ ਅੱਜ ਕੱਲ ਆਪਾਂ ਦੇਖਦੇ ਹਾਂ ਜੋ ਨਸ਼ਿਆਂ ਦਾ ਦੌਰ ਕਾਫੀ ਵਧਿਆ ਹੋਇਆ ਹੈ। ਮੈਂ ਸਾਰੇ ਇਲਾਕਾ ਨਿਵਾਸੀ ਦੇ ਇਲਾਕਾ ਦੇ ਵਿੱਚੋਂ ਆਪਣੇ ਇੱਥੇ ਪ੍ਰਧਾਨ ਤੇ ਪਹੁੰਚੇ ਹੋਏ ਨੇ, ਬੀਬੀਆਂ ਬੈਠੀਆਂ ਨੇ, ਭਰਾ ਬੈਠੇ ਨੇ। ਬੀਬੀਆਂ ਨੂੰ ਮੈਂ ਬੇਨਤੀ ਕਰਦਾ ਕਿ ਆਪਾਂ ਬੱਚਿਆਂ ਨੂੰ ਸਕੂਲ ਅਤੇ ਉਹਨਾਂ ਨੂੰ ਜੋ ਪੜ੍ਹਾਈ ਪੜ੍ਹਾਈ ਦਾ ਆਪਾਂ ਵੱਧ ਤੋਂ ਵੱਧ ਪੜ੍ਹਾਈਏ। ਜੋ ਨਸ਼ਿਆਂ ਦੇ ਵਿੱਚ ਬੱਚੇ ਜਾਂਦੇ ਨੇ, ਆਪਾਂ ਉਹਨਾਂ ਨੂੰ ਪਹਿਲਾਂ ਰੋਕ ਕੇ ਰੱਖੀਏ, ਕਿਉਂਕਿ ਛੋਟੇ ਬੱਚਿਆਂ ਨੂੰ ਆਪਾਂ ਜਿੱਥੋਂ ਲਾਈਏ ਉੱਥੋਂ ਲੱਗ ਜਾਂਦੇ ਨੇ ਉਹ। ਪੜ੍ਹਾਈ ਵੱਲ ਪ੍ਰੇਰਿਤ ਕਰੀਏ। ਸੋ ਮੈਂ ਅਖੀਰ ਦੇ ਵਿੱਚ ਆਪ ਜੀ ਨੂੰ ਇਹੀ ਬੇਨਤੀ ਕਰਦਾ ਕਿ ਆਪਾਂ ਡਾਕਟਰ ਬਾਬਾ AMBADKar ਜੀ ਦੇ ਪਾਏ ਪੂਰਨਿਆਂ ਤੇ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਮਦਨੀਪੁਰ ਸਾਹਿਬ ਦਾ ਕਰਦੇ ਹਾਂ ਤੇ ਬੋਪਾਰਾਏ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਸਟੇਜ ਤੇ ਆਉਣ ਤਾਂ ਕਿ ਸਾਰੀਆਂ ਸ਼ਖਸੀਅਤਾਂ ਦਾ ਸਨਮਾਨ ਕੀਤਾ ਜਾਵੇ। ਤੇ ਸਰਪੰਚ ਦਵਿੰਦਰ ਸਿੰਘ ਜੀ ਬਿੱਲੂ ਉਹਨਾਂ ਨੂੰ ਬੇਨਤੀ ਹੈ, ਪ੍ਰਦੀਪ ਸਿੰਘ ਡਾਕਟਰ, ਸਾਰਿਆਂ ਨੂੰ ਬੇਨਤੀ ਹੈ ਕਿ ਸਟੇਜ ਤੇ ਆਓ ਤਾਂ ਕਿ ਆਪਾਂ ਬੋਪਾਰਾਏ ਸਾਹਿਬ ਦਾ ਸਨਮਾਨ ਕਰ ਸਕੀਏ, ਕਿਉਂਕਿ ਬੋਪਾਰਾਏ ਸਾਹਿਬ ਕੋਈ ਅਕਾਲੀ ਦਲ ਦੇ ਲੀਡਰ ਨਹੀਂ, ਸਾਡੇ ਲਈ ਤਾਂ ਇਹ ਸਮਾਜ ਸੇਵੀ ਨੇ, ਕਿਉਂਕਿ ਜਦੋਂ ਵੀ ਕਿਤੇ ਲੋੜ ਪੈਂਦੀ ਹੈ ਤਾਂ ਖੜਦੇ ਆ। ਸੋ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸੋ ਉਸ ਤੋਂ ਬਾਅਦ ਮਦਨੀਪੁਰ ਸਾਹਿਬ ਜੀ ਦਾ ਸਨਮਾਨ ਕੀਤਾ ਜਾਣਾ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰਨ। ਤੇ ਜਿਹੜੀ ਆਪਾਂ ਸਟੇਜ ਤੇ ਖੜੇ ਆ, ਇਹ ਸਟੇਜ ਵੀ ਬਿਲਕੁਲ ਖਤਮ ਕਰ ਦਿੱਤੀ ਗਈ ਸੀ ਪਿੱਛੇ। ਇਹ ਸਟੇਜ ਜੋ ਤਿਆਰ ਕੀਤੀ ਗਈ ਹੈ ਆਪਣੇ ਜੇਬ ਚੋਂ ਪੈਸਾ ਲਾ ਕੇ ਸਰਦਾਰ ਭਾਗ ਸਿੰਘ ਜਿਹੜੇ ਪਿੱਛੇ ਸਰਪੰਚ ਬਣੇ, ਉਹਨਾਂ ਵੱਲੋਂ ਤਿਆਰ ਕੀਤੀ ਗਈ ਹੈ। ਸੋ ਉਹਨਾਂ ਦਾ ਵੀ ਸਨਮਾਨ ਕੀਤਾ ਜਾਣਾ, ਕਿਉਂਕਿ ਉਹ ਇਸ ਟਾਈਮ ਹਰਿਆਣਾ ਦੇ ਵਿੱਚ ਕੰਪੇਨ ਲੈ ਕੇ ਆਏ ਹੋਏ ਨੇ ਤੇ ਉਹਨਾਂ ਦਾ ਸਨਮਾਨ ਉਹਨਾਂ ਦੇ ਜਿਹੜੇ ਅਸੀਂ ਦੋ ਨੰਬਰ ਸਰਪੰਚ ਕਹਿੰਦੇ ਆ ਗੁਰਪ੍ਰੀਤ ਸਿੰਘ, ਉਹਨਾਂ ਨੂੰ ਬੇਨਤੀ ਆ, ਕਿਉਂਕਿ ਸਰਪੰਚੀ ਤਕਰੀਬਨ ਉਹੀ ਕਰਦੇ ਆ। ਉਹਨਾਂ ਤੋਂ ਬਾਅਦ ਉਹਨਾਂ ਨੂੰ ਬੇਨਤੀ ਹੈ ਵੀ ਉਹ ਆਪਣਾ ਸਰਦਾਰ ਭਾਗ ਸਿੰਘ ਦਾ, ਕਿਉਂਕਿ ਇਹ ਜੇ ਨਾ ਹੋਣ ਤਾਂ ਸਮਝ ਲਓ ਸਰਪੰਚ ਪਿੰਡ ਦੇ ਇਹੀ ਨੇ ਤੇ ਇਹੀ ਕੰਮ ਕਰਦੇ ਆ, ਕਿਉਂਕਿ ਇਹ ਖੜਦੇ ਵੀ ਨੇ। ਜਿੰਨੇ ਵੀ ਗਰੀਬਾਂ ਦੇ ਕੱਚੇ ਮਕਾਨ ਨੇ, ਬਿਨਾਂ ਕਿਸੇ ਪਾਰਟੀ ਤੋਂ ਇਹਨਾਂ ਨੇ ਭਰੇ ਨੇ। ਸੋ ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਸੋ ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ। ਗੁਰਪ੍ਰੀਤ ਸਿੰਘ ਵੀਰ ਨੂੰ ਬੇਨਤੀ ਹੈ ਇਹਨਾਂ ਸਨਮਾਨ ਗੁਰਪ੍ਰੀਤ ਸਿੰਘ ਦੋਰਾਹਾ, ਜੋ ਕਿ ਹਰ ਸਾਲ ਸਾਡੇ ਵਿੱਚ ਪਹੁੰਚਦੇ ਆ, ਉਹਨਾਂ ਦਾ ਵੀ ਸਨਮਾਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਪਹੁੰਚਣ ਤੇ। ਤੇ ਅਗਲੀ ਜਿਹੜੀ ਸਟੇਜ ਆ ਉਹ ਵੀ ਵੀਰ ਗੁਰਪ੍ਰੀਤ ਸਿੰਘ ਚਲਾਉਣਗੇ। ਸਾਡੇ ਵਿੱਚ ਸੋਨੂ ਜੀ ਪੈਲ ਤੋਂ ਪਹੁੰਚਿਆ ਸਮਾਜ ਸੇਵੀ, ਜਿਹੜੇ ਕਿ ਕਦੇ ਗਰੀਬਾਂ ਨੂੰ ਕਿਤੇ ਬਿਮਾਰ ਜਾਂ ਕਿਤੇ ਲੋੜ ਪੈਂਦੀ ਹੈ ਰਾਸ਼ਨ ਦੀ ਤੇ ਉਹ ਵੀ ਪਹੁੰਚਾਉਂਦੇ ਆ, ਉਹ ਵੀ ਆਇਆ ਸੀ। ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਉਹਨਾਂ ਦੀ ਟੀਮ ਪਹੁੰਚੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਡਾਕਟਰ ਮਨਜੀਤ ਸਿੰਘ ਸੋਨੀ ਤੇ ਥੋੜੇ ਟਾਈਮ ਦੇ ਵਿੱਚ ਆਪਣੇ ਕੋਲ ਲਖਵੀਰ ਸਿੰਘ ਜੀ ਲੱਖਾ ਹੀ ਪਹੁੰਚਣ ਵਾਲੇ ਨੇ। ਸੋ ਹੋਰ ਵੀ ਲੀਡਰ ਪਹੁੰਚਣ ਵਾਲੇ ਨੇ। ਸਾਰਿਆਂ ਨੂੰ ਬੇਨਤੀ ਹੈ ਕਿ ਇਸ ਹੁਣ ਤੇ ਭੈਣ ਹਰਜੋਤ ਨੂੰ ਬੇਨਤੀ ਹੈ ਕਿ ਉਹ ਵੀ ਸਨਮਾਨ ਲੈਣ, ਕਿਉਂਕਿ ਉਸ ਤੋਂ ਬਾਅਦ ਜਿਹੜਾ ਨਾਟਕ ਆ ਉਹ ਅੱਧੇ ਪੌਣੇ ਘੰਟੇ ਦਾ ਚੱਲਣਾ, ਫੇਰ ਸਨਮਾਨ ਰਹਿ ਜਾਣੇ ਆ। ਤੇ ਹੁਣ ਉਹਨਾਂ ਨੂੰ ਬੇਨਤੀ ਹੈ ਰੌਕੀ ਜੀ ਨੂੰ, ਉਹ ਵੀ ਸਨਮਾਨ ਲੈਣ ਆ ਕੇ ਆਪਣਾ। ਤੇ ਉਹਨਾਂ ਤੋਂ ਬਾਅਦ ਪ੍ਰੀਤਮ ਸਿੰਘ ਜੀ ਮਾਨਗੜ੍ਹ।
ਨੇ ਸਾਡੀਆਂ ਭੈਣਾਂ ਨੂੰ, ਮਹਿਲਾਵਾਂ ਨੂੰ ਜਿਹੜੀ ਰਿਜ਼ਰਵੇਸ਼ਨ ਮਿਲਦੀ ਹੈ, ਜੇ ਅੱਜ ਸਾਡੀਆਂ ਭੈਣਾਂ ਭਾਵੇਂ ਉਹ ਦੇਸ਼ ਦੀ ਪ੍ਰਧਾਨ ਮੰਤਰੀ ਹੋਵੇ, ਭਾਵੇਂ ਐਮਐਲਏ, ਬਹੁਤ ਸਾਰੀਆਂ ਭੈਣਾਂ ਜਾਂ ਆਈਪੀਐਸ, ਆਈਏਐਸ ਬਣਦੀਆਂ ਨੇ, ਉਹ ਸਾਰੀ ਜਿਹੜੀ ਦੇਣ ਆ ਬਾਬਾ ਸਾਹਿਬ ਡਾਕਟਰ ਭੀਮ ਰਾਓ AMBADKar ਜੀ ਦੀ ਹੈ, ਕਿਉਂਕਿ ਉਹਨਾਂ ਨੇ ਜਿੰਨੀਆਂ ਵੀ ਮਾਈਨੋਰਟੀ ਸੀ, ਜਿੰਨੇ ਵੀ ਮਜ਼ਹਬ ਸੀ, ਜਿੰਨੇ ਵੀ ਜਾਤਾਂ ਸੀ ਜਾਂ ਜਿੰਨੇ ਵੀ ਫਿਰਕੇ ਸੀ, ਸਾਰਿਆਂ ਨੂੰ ਉਹਨਾਂ ਨੇ ਉਹਨਾਂ ਦਾ ਬਣਦਾ ਹੱਕ ਦਵਾਇਆ। ਖਾਸ ਕਰਕੇ ਦੱਬੇ ਕੁਚਲੇ ਲੋਕਾਂ ਲਈ ਉਹਨਾਂ ਨੇ ਬਹੁਤ ਸੰਘਰਸ਼ ਕੀਤਾ। ਸੋ ਅੱਜ ਆਪਾਂ ਨੂੰ ਸਾਰਿਆਂ ਨੂੰ ਅੱਜ ਕਿਉਂਕਿ ਅਗਲੇ ਐਤਵਾਰ ਦੀ ਵਿਸਾਖੀ ਵੀ ਹੈ, ਸੋਮਵਾਰ ਦਾ ਉਹਨਾਂ ਦਾ ਜਨਮ ਦਿਨ ਹੈ। ਸੋ ਬਹੁਤ ਸਾਰੇ ਨਗਰਾਂ ਦੇ ਵਿੱਚ, ਪਿੰਡਾਂ ਸ਼ਹਿਰਾਂ ਦੇ ਵਿੱਚ ਇੱਕ ਹਫ਼ਤਾ ਪਹਿਲਾਂ ਤੇ ਇੱਕ ਇੱਕ ਹਫ਼ਤਾ ਬਾਅਦ ਉਹਨਾਂ ਦਾ ਜਨਮ ਦਿਨ ਮਨਾਇਆ ਜਾਂਦਾ। ਸੋ ਮੈਂ ਸਾਡਾ ਛੋਟਾ ਵੀਰ ਜਸਵਿੰਦਰ ਸਿੰਘ ਰਾਜੀ, ਉਹਨਾਂ ਦੀ ਸਮੁੱਚੀ ਟੀਮ ਨੂੰ ਵਧਾਈ ਦਿੰਦਾ ਹਾਂ ਕਿ ਇਹ ਬਹੁਤ ਵਧੀਆ ਉਪਰਾਲਾ ਕਰਦੇ ਨੇ। ਜਿਸ ਤਰ੍ਹਾਂ ਆਪਣੇ ਨੌਜਵਾਨ ਉਹਨਾਂ ਨੇ ਸ਼ਹੀਦ ਭਗਤ ਸਿੰਘ ਸੁਭਾਸ਼ ਸਭਾ ਬਣਾਈ ਹੈ, ਉਹ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਨਮ ਦਿਨ ਵੀ ਮਨਾਉਂਦੇ ਆ। ਮੈਂ ਉਹਨਾਂ ਨੂੰ ਦੋ ਤਿੰਨ ਵਾਰ ਇਹ ਵੀ ਕਿਹਾ ਵੀ ਇਹ ਵੀ ਬਹੁਤ ਵੱਡੀ ਗੱਲ ਹੈ ਕਿ ਸ਼ਹੀਦ ਭਗਤ ਸਿੰਘ ਦਾ ਜਨਮ ਦਿਨ ਵੀ ਮਨਾਉਣਾ ਆਪਾਂ ਨੇ, ਪਰ ਨਾਲ ਡਾਕਟਰ ਬਾਬਾ ਸਾਹਿਬ AMBADKar ਦਾ ਜਨਮ ਦਿਨ ਮਨਾਉਣਾ ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਉਹ ਜਦੋਂ ਪਹਿਲੀ ਵਾਰ ਸਰਕਾਰ ਹੋਂਦ 'ਚ ਆਈ ਭਾਰਤ ਦੀ, ਜਦੋਂ ਜਵਾਹਰ ਲਾਲ ਨਹਿਰੂ ਭਾਰਤ ਦੇ ਪ੍ਰਧਾਨ ਮੰਤਰੀ ਬਣੇ, ਤਾਂ ਉਸ ਟਾਈਮ ਆਪਾਂ ਜੇ ਕਹਿ ਲਈਏ, ਭਾਵੇਂ ਅੱਜ ਤੱਕ ਪੱਖਪਾਤ ਹੁੰਦਾ ਆਇਆ ਛੋਟੀਆਂ ਜਾਤਾਂ ਦੇ ਨਾਲ, ਉਸ ਟਾਈਮ ਬਾਬਾ ਸਾਹਿਬ ਵਰਗਾ ਕੋਈ ਪੜ੍ਹਿਆ ਲਿਖਿਆ ਬੰਦਾ ਵੀ ਉਹਨਾਂ ਕੋਲ ਨਹੀਂ ਸੀ। ਹੋ ਸਕਦਾ ਜੇ ਕੋਈ ਪੜ੍ਹਿਆ ਲਿਖਿਆ ਕੋਈ ਵੱਡੀ ਕੈਟਾਗਰੀ ਦਾ ਬੰਦਾ ਹੁੰਦਾ, ਸ਼ਾਇਦ ਬਾਬਾ ਸਾਹਿਬ ਨੂੰ ਨਾ ਨਿਆਂ ਮੰਤਰੀ ਬਣਾਉਂਦੇ। ਪਰ ਬਾਬਾ ਸਾਹਿਬ ਲੰਡਨ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਯੂਨੀਵਰਸਿਟੀ ਹੈ ਇੰਗਲੈਂਡ ਦੀ, ਉੱਥੋਂ ਪੜ੍ਹ ਕੇ ਆਏ ਸੀ। ਉਹਨਾਂ ਨੂੰ ਕਾਨੂੰਨ ਮੰਤਰੀ ਬਣਾਇਆ ਗਿਆ, ਉਹਨਾਂ ਨੇ ਸੰਵਿਧਾਨ ਲਿਖਿਆ। ਉਹਨਾਂ ਨੇ ਲੋਕ ਬਹੁਤ ਸਾਰੇ ਕਹਿੰਦੇ ਕਿ ਦੱਬੇ ਕੁਚਲੇ ਲੋਕਾਂ ਲਈ, ਪਰ ਉਹਨਾਂ ਨੇ ਸਾਰੇ ਹਰ ਇੱਕ ਜਿੰਨੀਆਂ ਵੀ ਆਪਣੀਆਂ ਜਾਤਾਂ ਬਣੀਆਂ ਹੋਈਆਂ ਨੇ ਭਾਰਤ ਦੇ ਵਿੱਚ, ਸਾਰਿਆਂ ਨੂੰ ਉਹਨਾਂ ਨੇ ਬਣਦਾ ਹੱਕ ਸੀ ਜਿਹੜਾ ਦਵਾਇਆ। ਅੱਜ ਕੁਝ ਸ਼ਰਾਰਤੀ ਅਨਸਰ ਜਿਹੜੇ ਨੇ ਉਹ ਬੜੀਆਂ ਸ਼ਰਾਰਤਾਂ ਕਰ ਰਹੇ ਨੇ। ਕੁਝ ਦਿਨ ਪਹਿਲਾਂ ਬਟਾਲੇ ਬਾਬਾ ਸਾਹਿਬ ਜੀ ਦੀ ਜਿਹੜਾ ਸਟੈਚੂ ਸੀ, ਉਹਨਾਂ ਦੀ ਮੂਰਤੀ ਸੀ, ਉਹਦੇ ਤੇ ਤੇ ਫਿਲੌਰ ਬਾਬਾ ਸਾਹਿਬ ਦੀ ਮੂਰਤੀ ਦੇ ਅਪਸ਼ਬਦ ਲਿਖੇ ਗਏ। ਸੋ ਇਹ ਬੜੀ ਨਿੰਦਣਯੋਗ ਘਟਨਾ ਹੈ। ਅਜੇ ਐਮਐਲਏ ਸਾਹਿਬ ਆਏ ਨਹੀਂ, ਮੈਂ ਉਹਨਾਂ ਨੂੰ ਵੀ ਬੇਨਤੀ ਕਰਨੀ ਸੀ ਕਿ ਜਿਹੜੇ ਸਾਡੇ ਪੈਂਤੀ ਛੱਤੀ ਐਮਐਲਏ ਨੇ ਸਾਡੇ ਸਮਾਜ ਦੇ, ਐਸਸੀ ਸਮਾਜ ਦੇ, ਉਹ ਬਹੁਤ ਵਾਰੀ ਅਸੀਂ ਦੇਖਦੇ ਹਾਂ ਕਿ ਉਹ ਇਸ ਤਰ੍ਹਾਂ ਦੀ ਜਦੋਂ ਘਟਨਾਵਾਂ ਵਾਪਰਦੀਆਂ ਨੇ ਤਾਂ ਉਹ ਪੂਰੀ ਆਵਾਜ਼ ਨਹੀਂ ਉਠਾਉਂਦੇ। ਉਹਨਾਂ ਨੂੰ ਚਾਹੀਦਾ ਕਿ ਵਿਧਾਨ ਸਭਾ ਦੇ ਵਿੱਚ, ਜਿਹੜੇ ਲੋਕ ਸਭਾ ਦੇ ਵਿੱਚ ਸਾਡੇ, ਜੇ ਆਪਾਂ ਗੱਲ ਕਰੀਏ ਤਾਂ ਹਲਕਾ ਪੈਰ ਤੋਂ ਮਾਨਯੋਗ ਸਰਦਾਰ ਮਨਿੰਦਰ ਸਿੰਘ ਜੀ ਇਸ ਟਾਈਮ ਸਾਡੇ ਐਸਸੀ ਸਮਾਜ ਦੇ ਵਿੱਚੋਂ ਨੇ। ਉਹਨਾਂ ਤੋਂ ਬਾਅਦ ਡਾਕਟਰ ਅਮਰ ਸਿੰਘ ਜੀ ਜਿਹੜੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਨੁਮਾਇੰਦਗੀ ਕਰ ਰਹੇ ਨੇ, ਉਹ ਵੀ ਐਸਸੀ ਸਮਾਜ ਦੇ ਵਿੱਚੋਂ ਨੇ। ਉਹ ਚਾਹੀਦਾ ਕਿ ਸਾਡੇ ਜਿਹੜੇ ਐਮਐਲਏ ਐਮਪੀ ਨੇ ਉਹਨਾਂ ਨੂੰ ਜ਼ੋਰਦਾਰ ਆਵਾਜ਼ ਉਠਾਉਣੀ ਚਾਹੀਦੀ ਹੈ ਤਾਂ ਕਿ ਜਿਹੜੇ ਇਸ ਤਰ੍ਹਾਂ ਦੇ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਨੱਥ ਪਾਈ ਜਾ ਸਕੇ। ਸੋ ਜਿਹੜੀਆਂ ਕੁਝ ਦਿਨ ਪਹਿਲਾਂ ਘਟਨਾਵਾਂ ਹੋ ਗਈਆਂ, ਭਾਵੇਂ ਪਰਸੋਂ ਬੰਦੇ ਫੜੇ ਵੀ ਗਏ ਨੇ, ਚਾਰ ਬੰਦੇ ਫੜ ਲਏ ਗਏ ਨੇ, ਪਰ ਇਹ ਬੜੀਆਂ ਨਿੰਦਣਯੋਗ ਘਟਨਾਵਾਂ ਨੇ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਜਿਹੜੀ ਸਾਡੀ ਆਪਸੀ ਭਾਈਚਾਰਕ ਸਾਂਝ ਹੈ, ਅਸੀਂ ਸਾਰੇ ਭਾਵੇਂ ਅਸੀਂ ਸਿੱਖ ਹੋਈਏ, ਭਾਵੇਂ ਹਿੰਦੂ ਹੋਈਏ, ਭਾਵੇਂ ਮੁਸਲਮਾਨ ਹੋਈਏ, ਅਸੀਂ ਸਾਰੇ ਭਰਾਵਾਂ ਦੇ ਵਾਂਗੂ ਰਹਿੰਦੇ ਹਾਂ ਔਰ ਇੱਕ ਦੂਜੇ ਦਾ ਮਾਣ ਸਨਮਾਨ ਕਰਦੇ ਹਾਂ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਸਰਕਾਰਾਂ ਨੂੰ ਚਾਹੀਦਾ ਕਿ ਨੱਥ ਪਾਉਣੀ ਚਾਹੀਦੀ ਹੈ। ਤੁਸੀਂ ਬਹੁਤ ਵੱਡੀ ਗਿਣਤੀ ਵਿੱਚ ਬਾਬਾ ਸਾਹਿਬ ਡਾਕਟਰ AMBADKar ਸਾਹਿਬ ਨੂੰ ਸਜਦਾ ਕਰਨ ਵਾਸਤੇ ਆਏ ਹੋ, ਜਿੱਥੇ ਬਹੁਤ ਸਾਰੀਆਂ ਸਾਡੇ ਨਗਰ ਦੀਆਂ ਸਨਮਾਨਯੋਗ ਸ਼ਖਸੀਅਤਾਂ ਹਾਜ਼ਰ ਨੇ। ਉੱਥੇ ਉਚੇਚੇ ਤੌਰ ਤੇ ਸਾਡੇ ਵੀਰ ਗੁਰਦੀਪ ਸਿੰਘ ਜੀ ਕਾਲੀ, ਉਹ ਵੀ ਬੈਠੇ ਨੇ। ਪਾਂਗਲੀ ਸਾਹਿਬ ਹੁਣੇ ਹੁਣੇ ਆਏ ਨੇ, ਉਹਨਾਂ ਨੂੰ ਜੀ ਆਇਆਂ ਨੂੰ। ਸਾਡੇ ਚਾਚਾ ਜੀ ਡਾਕਟਰ ਰਣਜੀਤ ਸਿੰਘ ਜੀ ਆਏ ਨੇ, ਮੇਰੇ ਵੱਡੇ ਵੀਰ ਨਿਰਮਲ ਸਿੰਘ ਜੀ ਐਸਡੀਓ ਸਾਹਿਬ, ਉਹ ਵੀ ਆਏ ਨੇ। ਸਾਡੇ ਡਾਕਟਰ ਸੋਨੀ ਜੀ ਬੈਠੇ ਨੇ, ਮਨਜੀਤ ਸਿੰਘ ਸੋਨੀ ਜੀ, ਤੇ ਸਾਡੇ ਹਰਜੀਤ ਸਿੰਘ ਕਾਲਾ ਜੀ, ਮੈਂਬਰ ਪੰਚਾਇਤ ਹਰਭਜਨ ਸਿੰਘ ਜੀ, ਹੋਰ ਬਹੁਤ ਸਾਰੀਆਂ ਸਨਮਾਨ ਸ਼ਖਸੀਅਤਾਂ ਮਾਨ ਦਲ ਤੋਂ ਸਰਦਾਰ ਸਾਹਿਬ ਆਏ ਨੇ। ਹੋਰ ਜਿੰਨੀਆਂ ਵੀ ਸ਼ਖਸੀਅਤਾਂ ਤੁਸੀਂ ਹਾਜ਼ਰੀ ਭਰ ਰਹੇ ਹੋ ਬਾਬਾ ਸਾਹਿਬ ਡਾਕਟਰ ਭੀਮ ਰਾਓ AMBADKar ਜੀ ਨੂੰ ਸਜਦਾ ਕਰਨ ਵਾਸਤੇ, ਤੁਹਾਡਾ ਸਾਰਿਆਂ ਦਾ ਧੰਨਵਾਦ, ਜੀ ਆਇਆਂ ਨੂੰ। ਸੋ ਬੇਨਤੀ ਹੈ ਕਿ ਜਿਹੜਾ ਵੀ ਪ੍ਰੋਗਰਾਮ ਅਜੇ ਇੱਕ ਡੇਢ ਘੰਟਾ ਪ੍ਰਬੰਧਕਾਂ ਦੇ ਕਹਿਣ ਮੁਤਾਬਕ ਜੋ ਕੋਰੀਓਗ੍ਰਾਫੀ ਨਾਟਕ ਚੱਲਣੇ ਨੇ, ਉਹ ਆਪਾਂ ਸਾਰਿਆਂ ਨੇ ਸਰਧਾ ਸਤਿਕਾਰ ਦੇ ਨਾਲ ਬੈਠ ਕੇ ਸਰਵਣ ਕਰਨੇ ਨੇ। ਅੱਜ ਗਰਮੀ ਵੀ ਬਹੁਤ ਹੈ, ਪਰ ਫਿਰ ਵੀ ਤੁਸੀਂ ਬਹੁਤ ਵੱਡੀ ਗਿਣਤੀ ਵਿੱਚ ਉਸ ਮਹਾਨ ਰਹਿਬਰ ਨੂੰ, ਕਿਉਂਕਿ ਜਿਸ ਤਰ੍ਹਾਂ ਪਹਿਲਾਂ ਜਸਵਿੰਦਰ ਸਿੰਘ ਨੇ ਗੱਲ ਕੀਤੀ, ਸਾਡੇ ਬਹੁਤ ਸਾਰੇ ਸਾਡੇ ਆਪਣੇ ਨਗਰ ਦੇ ਵਿੱਚ ਵੀ, ਮੈਂ ਦੋਰਾਹੇ ਦੀ ਗੱਲ ਕਰ ਰਿਹਾ, ਸਾਡੇ ਕੋਲ ਬਹੁਤ ਸਾਰੇ ਮੁਲਾਜ਼ਮ ਨੇ ਸਾਡੇ ਸਮਾਜ ਦੇ, ਦੋ ਦੋ ਮੁਲਾਜ਼ਮ ਨੇ, ਤਿੰਨ ਤਿੰਨ ਮੁਲਾਜ਼ਮ ਨੇ। ਬਾਬਾ ਸਾਹਿਬ ਡਾਕਟਰ ਭੀਮ ਰਾਓ AMBADKar ਜੀ ਦੀ ਬਦੌਲਤ ਉਹਨਾਂ ਨੂੰ ਨੌਕਰੀਆਂ ਮਿਲੀਆਂ ਨੇ, ਉੱਚੇ ਅਹੁਦਿਆਂ ਤੇ ਬੈਠੇ ਆ, ਉੱਚੇ ਅਹੁਦੇ ਤੇ ਰਿਟਾਇਰ ਹੋਏ ਨੇ, ਚਾਰ ਚਾਰ ਪੰਜ ਪੰਜ ਲੱਖ ਰੁਪਇਆ ਮਹੀਨੇ ਦੀ ਆਮਦਨ ਕਮਾਉਂਦੇ ਆ। ਪਰ ਡਾਕਟਰ ਬਾਬਾ ਸਾਹਿਬ ਤੋਂ ਕਹਿੰਦੇ ਸੀ ਕੀ ਲੈਣਾ? ਉਹ ਜਿਵੇਂ ਕਹਾ ਪੰਜਾਬੀ ਚ ਕਹਾਵਤ ਆ, ਕਹਿੰਦੇ ਆਪਣਾ ਕੰਮ ਕੀਤਾ ਸੀ ਤੇ ਕਰਾ ਵੀ ਦਿੱਤਾ। ਨੌਕਰੀਆਂ ਮਿਲ ਗਈਆਂ, ਐਸ਼ੋ ਆਰਾਮ ਹੋ ਗਿਆ, ਗੱਡੀਆਂ, ਕੋਠੀਆਂ, ਬੰਗਲੇ ਨੇ, ਪਰ ਸਾਡੇ ਉਸ ਮਹਾਨ ਰਹਿਬਰ ਨੂੰ ਕਦੇ ਯਾਦ ਨਹੀਂ ਕਰਦੇ। ਕਰਨਾ ਚਾਹੀਦਾ। ਅਸੀਂ ਭਾਵੇਂ ਪ੍ਰਾਈਵੇਟ ਨੌਕਰੀਆਂ ਕਰਦੇ ਹਾਂ, ਪਰ ਅੱਜ ਵੀ ਸਾਡੇ ਦਿਲਾਂ ਦੇ ਵਿੱਚ ਉਹ ਵੱਸਦੇ ਨੇ। ਭਾਵੇਂ ਅਸੀਂ ਦਾਖਲਾ ਲੈਣਾ ਹੋਵੇ, ਭਾਵੇਂ ਅਸੀਂ ਕੋਈ ਨੌਕਰੀ ਲੈਣੀ ਹੋਵੇ, ਸਾਨੂੰ ਉਹਨਾਂ ਦਾ ਦਿੱਤਾ ਹੋਇਆ ਹੱਕ ਉਹ ਸਾਡੀ ਜ਼ਰੂਰ ਹੈਲਪ ਕਰਦਾ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਸਾਡਾ ਜਿਹੜਾ ਸਮਾਜ, ਆਪਾਂ ਉੱਚਾ ਸਮਾਜ ਕਹਿ ਲਈਏ, ਸਾਡਾ ਜਿਹੜਾ ਜ਼ਿਮੀਂਦਾਰ ਭਾਈਚਾਰਾ, ਜਿੰਨੀਆਂ ਵੀ ਸਾਡੀਆਂ ਉੱਚੀਆਂ ਜਾਤਾਂ ਕਹਿ ਲਈਏ, ਉਹ ਸਾਰਿਆਂ ਨੂੰ ਹੱਕ ਦਵਾਏ ਨੇ ਬਾਬਾ ਸਾਹਿਬ ਨੇ। ਉਹ ਸਮਾਂ ਸੀ ਜਦੋਂ ਆਪਾਂ ਸਾਰਿਆਂ ਨੂੰ ਸ਼ੂਦਰ ਕਿਹਾ ਜਾਂਦਾ ਸੀ। ਸੋ ਬਾਬਾ ਸਾਹਿਬ AMBADKar ਸਾਹਿਬ ਨੇ ਜਦੋਂ ਸੰਵਿਧਾਨ ਲਿਖਿਆ ਤਾਂ ਉਹਨਾਂ ਨੇ ਹੱਕ ਸੱਚ ਤੇ ਪਹਿਰਾ ਦਿੰਦੇ ਹੋਏ ਸਾਰੀਆਂ ਮਿਨੋਰਟੀ, ਸਾਰੀਆਂ ਜਾਤਾਂ, ਸਾਰੇ ਧਰਮਾਂ ਨੂੰ ਬਰਾਬਰਤਾ ਦਾ ਜਿਹੜਾ ਸੀ ਦਰਜਾ ਦਵਾਇਆ। ਉਸ ਤੋਂ ਬਾਅਦ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਆਇਆ, ਬਾਬਾ ਬੰਦਾ ਬਹਾਦਰ ਸਿੰਘ ਜੀ ਆਏ, ਉਹਨਾਂ ਦਾ ਰਾਜ ਆਇਆ, ਉਹਨਾਂ ਨੇ ਸਾਰਿਆਂ ਨੂੰ ਜਿਹੜੀ ਉਹ ਮਾਲਕੀ ਸੀ ਆਪਣੀ ਜ਼ਮੀਨਾਂ ਦੀ ਦਵਾਈ। ਮਤਲਬ ਪਹਿਲਾਂ ਸਾਰੇ ਸ਼ੂਦਰ ਹੀ ਸੀ, ਉਸ ਤੋਂ ਬਾਅਦ ਜਿਹੜੀਆਂ ਧਰਮ ਨੇ ਜਾਤਾਂ ਬਣੀਆਂ। ਪਰ ਬਾਬਾ ਸਾਹਿਬ ਨੇ ਇਕੱਲੇ ਛੋਟੇ ਸਮਾਜ ਲਈ ਨਹੀਂ ਰਿਜ਼ਰਵੇਸ਼ਨ ਦਿੱਤੀ। ਇੱਕ ਹੋਰ ਬੇਨਤੀ ਕਰਦਾ ਕਿ ਮੈਂ ਹੁਣ ਨਾਮ ਨਹੀਂ ਲੈਣਾ, ਕਾਲੀ ਸਾਹਿਬ ਤੁਸੀਂ ਸਾਰੇ ਜਾਣਦੇ ਹੋ, ਦਿੱਲੀ 'ਚ ਇੱਕ ਸਰਕਾਰ ਉਹਨੇ ਬੜਾ ਵਿਰੋਧ ਕੀਤਾ ਰਿਜ਼ਰਵੇਸ਼ਨ ਦਾ, ਪਰ ਅਸੀਂ ਲੋਕ ਉਹਨਾਂ ਦੀ ਫਿਰ ਬੜੀ ਉਹਨਾਂ ਦੀ ਸ਼ੋਭਾ ਗਾਉਂਦੇ ਹਾਂ। ਉਹਨਾਂ ਨੇ ਬੜਾ ਵਿਰੋਧ ਕੀਤਾ, ਪਰ ਅਸੀਂ ਕਹਿੰਦੇ ਹਾਂ ਵੀ ਜਿਹੜਾ ਸਾਡੀ ਰਿਜ਼ਰਵੇਸ਼ਨ।
ਪਰੰਤੂ ਉਹਨਾਂ ਦੀ ਜਿਹੜੀ ਸੋਚ ਹੁੰਦੀ ਹੈ ਨਾ, ਉਹ ਪਰਮਾਤਮਾ ਦੇ ਰੂਪ ਦੀ ਹੁੰਦੀ ਹੈ। ਉਹ ਜਿਹੜੀ ਸੋਚ ਹੈ, ਉਹਦੀ ਕੋਈ ਕੀਮਤ ਨਹੀਂ ਹੁੰਦੀ। ਸੋ ਡਾਕਟਰ AMBADKar ਜੀ ਨੂੰ ਮੈਂ ਲੱਖ ਲੱਖ ਸਲਾਮ ਕਰਦਾ, ਪ੍ਰਣਾਮ ਕਰਦਾ, ਜਿਨ੍ਹਾਂ ਨੇ ਸਾਡੇ ਸਮਾਜ ਨੂੰ ਜਿਸ ਟਾਈਮ ਪੂਰਾ ਹਨੇਰਾ ਸੀ, ਪੂਰਾ ਹਨੇਰਾ, ਕੋਈ ਕਿਸੇ ਦੀ ਸੁਣਦਾ ਹੀ ਨਹੀਂ ਸੀ। ਮੁੜ ਮੁੜ ਇੱਕੋ ਗੱਲ, ਛੋਟੀ ਜਾਤ, ਬੜੀ ਜਾਤ, ਆਹ ਜਾਤ, ਉਹ ਜਾਤ। ਕਿਉਂ? ਉਹ ਜੰਮਣ ਵੇਲੇ ਕਿਸੇ ਦੀ ਕੋਈ ਜਾਤ ਹੁੰਦੀ ਹੈ? ਉਹ ਖੂਨ 'ਚ ਕਿਸੇ ਦੀ ਕੋਈ ਜਾਤ ਲਿਖੀ ਹੋਈ ਹੈ? ਕਿਸੇ ਦੇ ਖੂਨ 'ਚ ਕੋਈ ਜਾਤ ਨਹੀਂ ਲਿਖੀ ਹੋਈ। ਇੱਕੋ ਜਿਹਾ ਖੂਨ ਹੈ, ਇੱਕੋ ਜਿਹਾ ਸਾਰਾ ਪਰਮਾਤਮਾ ਨੇ ਇੱਕੋ ਜਿਹੇ ਲੈ ਕੇ ਭੇਜੇ ਨੇ। ਕੋਈ ਕਿਸੇ ਨੂੰ ਘੱਟ ਨਹੀਂ, ਕੋਈ ਕਿਸੇ ਤੋਂ ਵੱਧ ਨਹੀਂ। ਸਾਡਾ ਹੀ ਬਣਾਇਆ ਹੋਇਆ ਸਿਸਟਮ ਹੈ। ਸਾਡੇ ਲੋਕਾਂ ਦੀ ਆਪਣੀ ਸੋਚ ਬਦਲੀ ਹੋਈ ਹੈ। ਇਹ ਸੋਚ ਨੂੰ ਦੁਬਾਰਾ ਫਿਰ ਆਹ ਸਟੇਜਾਂ ਤੋਂ ਸਾਨੂੰ ਰਿਪਰੈਜ਼ੈਂਟ ਕਰਨ ਵਾਸਤੇ ਇਹ ਜਿਹੜੇ ਲੋਕ ਨੇ ਵਿਚਾਰੇ, ਆ ਨਾਟਕਕਾਰ ਬਹੁਤ ਜ਼ੋਰ ਲਾਉਂਦੇ ਨੇ। ਸਾਨੂੰ ਇਹਨਾਂ ਦੀ ਜਿਹੜੀ ਸਿੱਖਿਆ ਉਹਨੂੰ ਲੈਣਾ ਚਾਹੀਦਾ। ਨਗਰ ਦੇ ਵਿੱਚੋਂ ਵੀ ਕੀ ਇਲਾਕੇ ਦੇ ਵਿੱਚੋਂ ਵੀ ਜਿਹੜੇ ਚੰਗੇ ਰਿਪਰੈਜ਼ੈਂਟੇਟਿਵ ਹੁੰਦੇ ਨੇ, ਜਿਨ੍ਹਾਂ ਦੇ ਅੰਦਰ ਕੋਈ ਕਿਸੇ ਪ੍ਰਤੀ ਕਿਸੇ ਦੀ ਕੋਈ ਈਰਖਾ ਨਹੀਂ ਹੁੰਦੀ, ਉਹਨਾਂ ਨੂੰ ਲੀਡਰਾਂ ਨੂੰ ਮੂਹਰੇ ਲਾ ਕੇ, ਲੀਡਰ ਕਹਿ ਲਓ ਜਾਂ ਉਹਨਾਂ ਨੂੰ ਚੰਗੇ ਬੰਦੇ ਕਹਿ ਲਓ, ਉਹਨਾਂ ਨੂੰ ਮੂਹਰੇ ਲਾ ਕੇ ਸਾਡੇ ਸਮਾਜ ਨੂੰ ਸੁਧਾਰਨਾ ਚਾਹੀਦਾ। ਉਹਨਾਂ ਦੀ ਗੱਲ ਨੂੰ ਸੁਣਨਾ ਚਾਹੀਦਾ। ਉਹਨਾਂ ਦੀ ਗੱਲ ਨੂੰ ਸੁਣ ਕੇ ਉਹਦੇ ਤੇ ਅਸਰ ਕਰੋ, ਡਰੋ ਨਾ ਕਿਸੇ ਤੋਂ। ਦੇਖੋ, ਮਹਾਰਾਜ ਡਾਕਟਰ AMBADKar ਜੀ ਨੂੰ ਉਸ ਟਾਈਮ ਕਿਤੇ ਦੀਂਹਦਾ ਨਹੀਂ ਸੀ ਕਿ ਮੂਹਰੇ ਅੱਗ ਬਲਦੀ ਹੈ, ਮੈਂ ਕੀ ਬੋਲੀ ਜਾਂਦਾ, ਦਿਖਦਾ ਸੀ ਉਹਨੂੰ, ਪਰੰਤੂ ਉਹਨੇ ਡਰ ਅੰਦਰੋਂ ਕੱਢ ਕੇ ਸੱਚ ਨੂੰ ਜਿਹੜਾ ਹੈਗਾ ਉਹ ਸਾਡੇ ਸਾਹਮਣੇ ਰੱਖਿਆ ਤੇ ਉਹ ਅੱਜ ਤੱਕ ਦੇਖੋ, ਅੱਜ ਤੱਕ ਉਹ ਜੇ ਇਹ ਸਾਡੇ ਵਿੱਚ ਉਹਨਾਂ ਦੀ ਜਿਹੜੀ ਜਯੰਤੀ ਹੈ ਉਹ ਮਨਾਈ ਜਾ ਰਹੀ ਹੈ। ਸੋ ਇਹ ਜਿਹੜੀ ਹੁੰਦੀ ਹੈ, ਇਹ ਜਿਹੇ ਜਿਹੜੇ ਪ੍ਰਾਣੀ ਨੇ, ਕੋਈ ਕੋਈ ਬਿਰਲਾ ਕੋਈ ਇਹ ਵਪਾਰ ਵਪਾਰੇ, ਗੁਰਬਾਣੀ ਦੇ ਵਿੱਚ ਲਿਖਿਆ ਹੈ, ਬਿਰਲਾ ਕੋਈ ਇਹ ਵਪਾਰ ਵਪਾਰੇ। ਇਹ ਜਿਹਾ ਕੋਈ ਕੋਈ ਹੁੰਦਾ ਬੰਦਾ, ਪਰ ਉਹ ਹਨੇਰੇ ਦਾ ਚਾਨਣ ਹੁੰਦਾ। ਸੋ ਮੈਂ ਸਾਰਿਆਂ ਦਾ, ਜਿੰਨੇ ਵੀ ਇੱਥੇ ਪਹੁੰਚੇ ਨੇ, ਜਿਨ੍ਹਾਂ ਨੇ ਗਿਆਨ ਨੂੰ ਆਪਣੇ ਅੰਦਰ ਲਿਆ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਤੇ ਮੈਂ ਸਾਰੇ ਜਿੰਨੇ ਨਾਟਕਕਾਰ ਵੀਰ ਆਏ ਨੇ, ਤੇ ਮੈਂ ਸਪੈਸ਼ਲ ਦੇਖੋ, ਮੈਨੂੰ ਬੜਾ ਲੱਗਿਆ ਵਧੀਆ ਗੀਤ ਗਾਇਆ, ਉਹ ਸਾਡੇ ਨਗਰ ਦਾ ਬੰਦਾ ਮਿਹਨਤੀ ਹੈ ਬੰਦਾ ਇਨਸਾਨ, ਉਹਨੇ ਗੀਤ ਇਹੋ ਜਿਹਾ ਗਾਇਆ, ਉਹਦੇ ਅੰਦਰ ਦੇਖੋ ਸੋਚ ਕਹੀ ਦੀ ਹੈ।
ਇਹੀ ਚੀਜ਼ਾਂ ਹੁੰਦੀਆਂ ਨੇ, ਗੁਣ ਨੇ, ਇਹ ਗੁਣ ਨੇ। ਉਹਨੇ ਉੱਧਰ ਉਸ ਖੇਤਰ 'ਚ ਮਿਹਨਤ ਕੀਤੀ ਹੈ, ਲਿਖਿਆ ਗੀਤ, ਮਾਂ ਦਾ ਪਿਓ ਦਾ ਮਹੱਤਤਾ ਦੱਸੀ। ਇਹ ਜਿਹੜਾ ਸਾਰਾ ਕੁਛ ਹੈ ਉਹ ਪਰ ਕਰਦਾ ਤਾਂ ਉਹ ਕਿਰਤ ਹੀ ਹੈ। ਕਿਰਤ ਕਰਦੇ ਕਰਦੇ ਉਹਦੇ ਮਨ 'ਚ ਆਇਆ ਵੀ ਨਹੀਂ, ਮੈਨੂੰ ਮਾਂ ਦੇ ਉੱਤੇ ਚਾਰ ਅੱਖਰ ਲਿਖ ਕੇ ਬੋਲਣੇ ਚਾਹੀਦੇ ਨੇ। ਉਹਦੇ ਅੰਦਰ ਇੱਕ ਭਾਵਨਾ ਔਰ ਬਹੁਤ ਵਧੀਆ ਭਾਵਨਾ ਸੀ ਉਸ ਬੰਦੇ ਦੇ ਅੰਦਰ। ਔਰ ਇਹ ਜਿਹੇ ਹੀ ਛੁਪੇ ਹੋਏ ਵਿਅਕਤੀ ਹੁੰਦੇ ਨੇ ਜਿਹੜੇ ਸਾਨੂੰ ਵਧੀਆ ਵਧੀਆ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਦੱਸ ਕੇ ਸਾਡੇ ਸਮਾਜ ਦੇ ਨੂੰ ਅੱਗੇ ਵਧਾਉਂਦੇ ਨੇ। ਆਹ ਦੇਖੋ ਕਿੰਨੀ ਵਧੀਆ ਨਾਟਕਕਾਰੀ ਕੁੜੀਆਂ ਦੇ, ਮਤਲਬ ਉਹਨਾਂ ਨਾਲ ਕਿੰਨੀ ਧੱਕੇਸ਼ਾਹੀ ਹੁੰਦੀ ਸੀ ਵੀ ਤੁਸੀਂ ਪੜ੍ਹ ਨਹੀਂ ਸਕਦੀਆਂ, ਤੁਸੀਂ ਕੁਝ ਬਣੇ ਨਹੀਂ ਸਕਦੀਆਂ। ਉਹ ਵਿਚਾਰੀਆਂ ਭਾਂਡੇ ਹੀ ਮਾਂਜੀ ਜਾਂਦੀਆਂ ਸੀ ਜਾਂ ਹੋਰ ਛੋਟੇ ਮੋਟੇ ਕੰਮ ਕਰਦੀਆਂ ਸੀ, ਉੱਪਰ ਉੱਠਣ ਦੀ ਕੋਸ਼ਿਸ਼ ਹੀ ਨਹੀਂ ਕੋਈ ਕਰਦਾ, ਕੋਈ ਸਾਧਨ ਹੀ ਨਹੀਂ ਜੀ ਉਹਨਾਂ ਨੂੰ ਵਿਚਾਰੀਆਂ ਨੂੰ ਦਿੰਦਾ, ਪੈਸਾ ਵੀ ਨਹੀਂ। ਦੇਖੋ ਉਹ ਪੈਸਾ ਲੜਕੇ ਨੂੰ ਪੈਸਾ ਦੇ ਦੇ ਰਹੀ ਹੈ ਉਹਦੀ ਮਾਂ, ਪਰ ਉਹ ਲੜਕੀ ਨੂੰ ਧੱਕਾ ਮਾਰਦੀ ਹੈ। ਉਹ ਉਦੋਂ ਸਮਾਂ ਹੀ ਇਹੋ ਜਿਹਾ ਸੀਗਾ, ਕੀ ਕਰੀਏ, ਉਹ ਸਮਾਂ ਬਸ ਲੰਘ ਗਿਆ। ਪਰ ਹੁਣ ਜੋ ਮੌਜੂਦਾ ਹੈ ਉਹਨੂੰ ਆਪਾਂ ਚੰਗਾ ਕਰੀਏ, ਕਿਸੇ ਨਾਲ ਨਫ਼ਰਤ ਨਾ ਕਰੋ। ਸਭ ਨੂੰ ਇੱਥੇ ਜਿਉਣ ਦਾ ਅਧਿਕਾਰ ਹੈ। ਸਾਡੇ ਸੰਵਿਧਾਨ ਨੇ, AMBADKar ਜੀ ਨੇ ਇਹੀ ਦਿੱਤਾ ਵੀ ਸਭ ਜੋ ਇੱਥੇ ਆਇਆ ਉਹਨੂੰ ਜਿਉਣ ਦਾ ਪੂਰਾ ਪੂਰਾ ਅਧਿਕਾਰ ਹੈ। ਉਹ ਕਿਸੇ ਤੋਂ ਡਰੇ ਨਾ, ਉਹ ਆਪਣੇ ਅਧਿਕਾਰ ਦੇ ਵਿੱਚ ਜਿਉਵੇ। ਸੋ ਮੈਂ ਥੋੜ੍ਹਾ ਜਿਹਾ ਸਮਾਂ ਵੱਧ ਲੈ ਗਿਆ, ਮਾਫ ਕਰਨਾ ਸਾਰਿਆਂ ਦਾ।
ਸਮ ਬਹੁਤ ਤੁਸੀਂ ਨਾ ਪਤਾ ਕੀ ਹੈ, ਟਾਈਮ ਬਹੁਤ ਹੋ ਗਿਆ, ਨਾਟਕ ਕਰਵਾ ਸਮਾਪਤੀ ਟਾਈਮ ਦੇ ਨਾ ਹੋ ਜਵੇ, ਗਰਮੀ ਬਹੁਤ ਆ। ਹੋਰ।
ਮੈਂ ਕਿਹਾ ਸੁਣਦੇ ਹੋ?
ਇਹ ਮੇਰਾ ਰੇਡੂਆ ਕਿਹਨੇ ਬੰਦ ਕਰਿਆ?
ਨਾ ਮੈਂ ਕੀਤਾ, ਚੰਗੇ ਲੱਗਦੇ ਆ ਮੁਝ ਗਾਣੇ ਸੁਣਦੇ ਹੋਏ? ਨਾ ਆਪਣੀ ਧੁੱਪ ਵਰਗੀ ਚਿੱਟੀ ਦਾੜ੍ਹੀ ਦੀ ਤਾਂ ਸ਼ਰਮ ਕਰ ਲੋ।
ਤਾਂ ਨਾ ਮੇਰੀ ਆਹ ਭਾਗਵਾਨ ਮੇਰੀ ਘਰੇ ਇੱਕ ਨਹੀਂ ਰਹਿਣ ਦਿੰਦੀ। ਮੇਰਾ ਰੇਡੂਆ ਲਾ ਦੇ ਚੁੱਪ ਕਰਕੇ।
ਮੈਂ ਨਹੀਂ ਲਾਉਂਦੀ।
ਲਾਉਣਾ ਲਾ ਦੇ, ਨਹੀਂ ਤਾਂ ਮੈਂ ਦੇਖ ਲਾ।
ਕੀ ਦੇਖ ਲਾ?
ਮੈਂ ਆਪੇ ਲਾ
ਲਾ ਲਾ ਵੇ ਮੈਂ ਵਿਹਲਾ।
ਚੱਲ ਓਏ ਮਰਾ, ਇਹ ਨਹੀਂ ਆਪਣੀ ਮੰਨਣੀ, ਆਪੇ ਲਾ ਲੈਣਾ ਕੋਈ ਆ ਜਾਏਗਾ। ਚੱਲ ਭਾਈ।
ਦੀ ਪੰਜਾਬ ਹੁਣ ਸੁਣੋਗੇ ਤੁਸੀਂ ਪੰਜਾਬੀ ਵਿੱਚ ਖਬਰਾਂ। ਜਿਹੜੇ ਫੌਜੀ ਵੀਰਾਂ ਦੀਆਂ ਛੁੱਟੀਆਂ ਰੱਦ ਹੋਈਆਂ ਸਨ, ਉਹ ਮੁੜ ਐਲਾਨੀਆਂ ਗਈਆਂ ਹਨ। ਇਸ ਦੇ ਨਾਲ ਹੀ ਫੌਜੀ ਵੀਰ ਆਪੋ ਆਪਣੇ ਘਰ ਪਰਤਣਗੇ। ਖਬਰਾਂ ਖਤਮ ਹੋਈਆਂ।
ਮੈਂ ਕਿਹਾ ਭਾਗਵਾਨੇ, ਨਹੀਂ ਸੁਣਦੀ ਮੇਰੀ ਗੱਲ। ਮੈਂ ਕਿਹਾ ਭਾਗਵਾਨ ਨੇ ਸੁਣਦੀ ਆ, ਇਹ ਨਹੀਂ ਸੁਣਦੀ।
ਵੇ ਹੁਣ ਕੀ ਹੋ ਗਿਆ?
ਚੱਜ ਨਾਲ ਕਦੇ ਤਾਂ ਬੋਲ ਲਿਆ ਕਰ। ਆ ਦੇਖ ਲੈ ਰੇਡੀਓ 'ਚ ਕਿੰਨੀ ਵਧੀਆ ਖਬਰ ਆਈ ਆ।
ਕੀ ਖਬਰ ਆਈ ਆ?
ਆ ਜਿਹੜੀਆਂ ਸਰਕਾਰ ਨੇ ਫੌਜੀਆਂ ਦੀਆਂ ਛੁੱਟੀਆਂ ਬੰਦ ਕਰਤੀਆਂ ਸੀ, ਉਹ ਹੁਣ ਫੇਰ ਲਾਗੂ ਕਰਤੀਆਂ।
ਅੱਛਾ, ਫਿਰ ਤਾਂ ਆਪਣਾ ਫੌਜੀ ਛੁੱਟੀ ਆਊ।
ਹਾਂ, ਹੁਣ ਆਪਣਾ ਮੱਖਣ ਦਾ ਫੌਜੀ ਛੁੱਟੀ ਆਊਗਾ।
ਹਾਂ, ਚੱਲ ਇਹ ਤਾਂ ਬਾਹਲੀ ਖੁਸ਼ੀ ਦੀ ਗੱਲ ਆ।
ਹਾਂ, ਹੁਣ ਮੈਂ ਆਏ ਕਰਦਾ ਫਿਰ, ਤੁਸੀਂ ਤੂੰ ਤਾਂ ਚਾਹ ਵਧੀਆ ਜੀ, ਮੈਂ ਕਹਿੰਦਾ ਮੈਂ ਕੋਈ ਖਾਣ ਖੂਨ ਲਿਆਵਾਂ ਫੌਜੀ ਵਾਸਤੇ।
ਹਾਂ, ਤੁਸੀਂ ਸ਼ਹਿਰ ਜਾਓ ਤੇ ਮਠਿਆਈ ਦਾ ਡੱਬਾ ਲੈ ਆਓ।
ਹਾਂ, ਤਾਂ ਤੂੰ ਚਾਹ ਬਣਾ ਵਧੀਆ ਜਿਹੀ।
ਹੋ ਬੇਬੇ ਜੀ, ਮਠਿਆਈ ਦਾ ਡੱਬਾ ਤਾਂ ਮੈਂ ਲੈ ਆਇਆ।
ਬੱਲੇ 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 ਬੱਲੇ।
ਅੱਜ ਬੇਬੇ ਮੇਰਾ ਰਿਜ਼ਲਟ ਸੀ ਤੇ ਮੈਂ ਪੂਰੇ ਕਾਲਜ ਚੋਂ ਬਾਪੂ ਜੀ ਫਸਟ ਆਇਆ, ਫਸਟ।
ਅੱਛਾ, ਬੱਲੇ ਬੱਲੇ ਬੱਲੇ। ਓਏ ਬੱਲੀ, ਅੱਜ ਤਾਂ ਤੂੰ ਜ਼ਿਆਦਾ ਗੱਲ, ਅੱਜ ਤਾਂ ਵੀ ਦੇਖ ਲੈ ਮੈਨੂੰ ਦੋ ਦੋ ਖੁਸ਼ੀਆਂ।
ਹਾਂਜੀ ਬਾਪੂ ਜੀ। ਹਾਂਜੀ, ਦੋ ਦੋ ਖੁਸ਼ੀਆਂ ਜੀ।
ਹਾਂ, ਇੱਕ ਤਾਂ ਤੂੰ ਦੇਖ ਲੈ ਕਾਲਜੋਂ ਫਸਟ ਆਇਆ, ਤੇ ਦੂਜਾ ਆਪਣਾ ਮੱਖਣ ਦਾ ਫੌਜੀ।
ਹਾਂਜੀ ਬਾਪੂ ਜੀ, ਤੇ ਦੂਜੀ? ਅੱਛਾ ਫੌਜੀ ਵੀਰਾ। ਹਾਂਜੀ ਹਾਂਜੀ।
ਹਾਂ, ਉਹ ਛੁੱਟੀ ਆ ਗਿਆ ਉਹ।
ਅੱਛਾ ਬਾਪੂ ਜੀ, ਇਹ ਤਾਂ ਬਾਹਲੀ ਖੁਸ਼ੀ ਦੀ ਗੱਲ ਆ।
ਹਾਂ, ਤੇ
ਤੇ ਬਾਪੂ ਜੀ, ਬੇਬੇ ਤੇ ਇੱਥੇ ਖੜੀ ਆ, ਉਹ ਪਹਿਲਾਂ ਜਾ ਕੇ ਗਵਾਂਢੀ ਦਾ ਮੂੰਹ ਮਿੱਠਾ ਤਾਂ ਕਰਾਇਆ। ਹੋ, ਬੇਬੇ ਪਹਿਲਾਂ ਬਾਪੂ ਜੀ ਦਾ ਮੂੰਹ ਮਿੱਠਾ ਕਰਾ ਦੇ।
ਉਹ ਰਹਿਣ ਦੇ ਯਾਰ, ਇਹਦੇ ਸ਼ੁਕਰ ਆ ਯਾਰ।
ਕਿਉਂ ਬਾਪੂ? ਬਾਪੂ ਜੀ, ਹੁਣ ਦੇਖੋ ਆਪਣੇ ਵੀਰ ਨੇ ਤਾਂ ਜਾਣਾ ਛੁੱਟੀ, ਜੇ ਗੁੱਸਾ ਨਾ ਕਰੋ ਤਾਂ ਇੱਕ ਗੱਲ ਕਹਾਂ,
ਹਾਂ, ਜੋ ਕਹਿ ਜਾ ਤੂੰ।
ਆਪਾਂ ਵੀਰੇ ਨੂੰ ਦੱਸਣਾ ਨਹੀਂ ਵੀ ਆਪਾਂ ਉਹਦਾ ਮੰਗਣਾ ਕਰਨਾ, ਠੀਕ ਹੈ?
ਅੱਛਾ ਅੱਛਾ, ਹਾਂ ਹਾਂ, ਠੀਕ ਆ।
ਇੱਕ ਤਾਂ ਹੁਣ ਵੀਰੇ ਨੂੰ ਛੁੱਟੀ ਆਈ ਜਾਣਾ, ਇੱਕ ਤਾਂ ਆਪਾਂ ਕਿਉਂ ਨਾ ਲੱਗਦਾ ਤੇ ਵੀਰੇ ਦਾ ਮੰਗਣੇ ਕਰ ਦਈਏ।
ਵੀ ਇਹ ਤਾਂ ਬਹੁਤੀ ਵਧੀਆ ਗੱਲ ਆ, ਮੈਂ ਤਾਂ ਕਹੂੰਗਾ।
ਤੇ ਇੱਕ ਗੱਲ ਹੋਰ ਬਾਪੂ ਜੀ, ਆਪਾਂ ਵੀਰੇ ਨੂੰ ਦੱਸਣਾ ਨਹੀਂ ਹੈਗਾ ਵੀ ਆਪਾਂ ਉਹਦਾ ਮੰਗਣਾ ਕਰਨਾ, ਆਪਾਂ ਉਹਨਾਂ ਨੂੰ ਸਰਪ੍ਰਾਈਜ਼ ਦੇਣਾ, ਸਰਪ੍ਰਾਈਜ਼।
ਅੱਛਾ, ਜਾਂ ਤਾਂ ਇਹ ਤਾਂ ਜਾਂ ਤੁਹਾਡੇ ਭਾਈਆਂ ਦੀ ਰਾਏ, ਕਿਵੇਂ ਮਰਜ਼ੀ ਕਰ।
ਓ ਬੱਲੀ ਆ ਭਾਈ, ਸਰਪਰੇ ਤਾਂ ਮੈਂ ਕਰਕੇ ਆਇਆ ਵਾਂ।
ਹਾਂਜੀ, ਉਹ ਸਪਰੇ ਨਹੀਂ ਤਾਇਆ ਜੀ, ਸਰਪ੍ਰਾਈਜ਼ ਹੁੰਦਾ, ਸਰਪ੍ਰਾਈਜ਼।
ਓ ਭਾਈ, ਤੁਹਾਡਾ ਹੀ ਹੋਣਾ ਸਰਪੰਚ, ਸਾਡੇ ਵੇਲੇ ਤਾਂ ਸਪਰੇਆਂ ਹੀ ਹੁੰਦੀਆਂ ਸੀ।
ਹਾਂਜੀ, ਦੱਸੋ ਕਿਵੇਂ ਹੋਣਾ ਹੋਇਆ?
ਓ ਬੱਲੀ, ਓ ਮੈਂ ਤੈਨੂੰ ਇੱਕ ਗੱਲ ਕਹਿਣ ਆਇਆ ਸੀ।
ਹੋ ਕਹੋ ਜੀ।
ਉਹ ਮੈਂ ਉਹ ਮੈਂ ਕੀ ਕਹਿਣ ਆਇਆ ਸੀ? ਤੁਹਾਡਾ ਭਲਾ ਹੋ ਜੇ, ਇੱਕ ਤਾਂ ਮੇਰਾ ਚੇਤਾ ਬੜਾ ਮਾੜਾ ਪੁੱਤ, ਉੱਤੋਂ ਮੇਰੀ ਉਮਰ ਵੀ ਹੋ ਗਈ ਆ, ਤੈਨੂੰ ਪਤਾ ਤਾਂ ਹੈ।
ਹਾਂ ਜੀ ਹਾਂ, ਇਹ ਤਾਂ ਹੈ।
ਚਲ ਐਂ ਕਰ ਫਿਰ, ਮੈਂ ਸ਼ਾਮੀ ਮਾਰਦਾ ਗੇੜਾ, ਫੇਰ ਤੈਨੂੰ ਦੱਸਦਾ ਮੈਂ ਕੀ ਕਹਿਣ ਆਇਆ ਸੀ।
ਉਹ ਬਾਪੂ ਤਾਇਆ ਵੀ ਨਾ ਫੌਜੀਆਂ ਵਾਂਗ ਟਰੰਕ ਚੱਕ ਕੇ ਤਿਆਰ ਬਰ ਤਿਆਰ ਹੀ ਰਹਿੰਦਾ।
ਆ ਗਿਆ, ਆ ਗਿਆ, ਆ ਗਿਆ ਯਾਦ।
ਕੀ ਹੋ ਗਿਆ?
ਉਹ ਤੇਰੀ ਫੌਜੀ ਵਾਲੀ ਗੱਲ ਤੋਂ ਯਾਦ ਆਇਆ ਤੇ ਆਪਣਾ ਮੱਖਣ ਸਾਹਿਬ ਫੌਜੀ, ਭਾਈ ਸਟੇਸ਼ਨ ਤੇ ਖੜਾ ਵਾ, ਉਹ ਇਹਨੂੰ ਜਾ ਕੇ ਲਿਆਓ ਕੋਈ ਭਾਈ।
ਅੱਛਾ ਫੌਜੀ ਵੀਰਾ। ਅੱਛਾ ਜੀ, ਕੋਈ ਨਹੀਂ, ਅਸੀਂ ਲੈ ਆਉਣਾ, ਤੂੰ ਚੱਲ ਫਿਰ।
ਚੱਲ ਫਿਰ ਮੈਂ ਨਾਲ ਚੱਲਦਾ ਤੁਹਾਡੇ।
ਉਹ ਨਾ ਯਾਰ ਤਾਇਆ, ਇੰਨੀ ਧੁੱਪ ਵੀ ਤੂੰ ਨਾਲ ਦੱਸ ਕੀ ਕਰਨਾ?
ਫਿਰ ਕੀ ਹੋ ਗਿਆ, ਮੈਂ ਫੌਜੀ ਨੂੰ ਮਿਲਣਾ।
ਕੋਈ ਨਹੀਂ, ਕੋਈ ਤੈਨੂੰ ਕੱਲ ਨੂੰ ਮਿਲਾਵਾਂਗੇ, ਦਿਨ ਚ ਮਿਲਣੀ।
ਚੱਲ ਐਂ ਕਰ ਫਿਰ, ਮੈਂ ਸ਼ਾਮੀ ਮਾਰਦਾ ਗੇੜਾ।
ਉਹ ਸ਼ਾਮੀ ਤਾਂ ਦੱਸ ਕੀ ਕਰਨਾ?
ਚੱਲ ਚੰਗਾ।
ਸ਼ਾਮ ਨੂੰ ਮਾਰਨਾ ਕਿਹੜਾ, ਹੁਣ ਤਾਂ ਤੇ ਆਉਣਾ ਹੀ ਆ। ਬਾਪੂ ਜੀ, ਐਂ ਕਰੋ, ਤੁਸੀਂ ਚਾਹ ਪਾਣੀ ਬਣਾਓ, ਵੀਰੇ ਨੂੰ ਮੈਂ ਲੈ ਕੇ ਆਵਾਂ। ਠੀਕ ਹੈ।
ਮੈਂ ਕਿਹਾ ਭਗਵਾਨ ਨੇ, ਮੈਂ ਕਿਹਾ ਭਗਵਾਨ ਨੇ ਸੁਣਨੀ ਆ।
ਹੁਣ ਕੀ ਹੋ ਗਿਆ?
ਪਿਆਰ ਨਾਲ ਬੋਲਿਆ ਕਰ ਬੜਾ। ਆਪਣਾ ਬੱਲੀ ਪੁੱਤ ਮੱਖਣ ਦੇ ਫੌਜੀ ਨੂੰ ਲੈਣ ਗਿਆ, ਨੇੜੇ ਹੀ ਹੋਣਾ, ਆਉਂਦਾ ਹੋਣਾ। ਤੂੰ ਚਾਹ ਬਣਾ ਕਰਾ ਦੀ ਜੇ।
ਬਣਾਉਣੀ ਆ।
ਵਧੀਆ ਜੀ ਚਾਹ ਧਾਰ ਉਹਦੇ ਆਉਂਦੇ ਨੂੰ। ਹਾਂ।
ਹਾਂ ਜੀ ਜੀ, ਲੱਗਿਆ। ਬਾਪੂ ਜੀ, ਬੇਬੇ, ਹਾਂ ਵੀਰਾ ਆ ਗਿਆ।
ਉਹ ਬੇਬੇ ਜੀ, ਮੱਥਾ ਟੇਕਦਾ।
ਜਿਉਂਦਾ ਰਹਿ ਪੁੱਤ। ਸਤਿ ਸ਼੍ਰੀ ਅਕਾਲ ਵੀਰੇ।
ਉਹ ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ?
ਹਾਂਜੀ ਹਾਂਜੀ।
ਬਾਪੂ ਜੀ, ਮੱਥਾ ਟੇਕਦਾ।
ਤਕੜਾ ਰੱਖ।
ਹੋਰ ਸੁਣਾਓ, ਸਾਰੇ ਚੜ੍ਹਦੀ ਕਲਾ ਚ ਹੋ?
ਮੈਂ ਕਿਹਾ ਚੜ੍ਹਦੀ ਕਲਾ।
ਉਹ ਬੱਲੀ, ਆ ਲਿਆ ਕੇ ਨਾ ਮੰਜਾ ਅੱਗੇ ਨੂੰ ਖਿੱਚ।
ਲੈ ਵੀ ਮੰਜਾ ਵੀ ਕਰਨਾ ਬੇਬੇ, ਚੱਕੀ ਮੰਜਾ। ਚਲੋ।
ਲੈ ਵੀ ਆਪਾਂ ਪਹਿਲਾਂ ਥੋੜਾ ਜਿਹਾ ਤੁਹਾਨੂੰ ਸਮਾਨ ਦੇ ਦਈਏ ਲੈ ਵੀਰੇ। ਬਈ ਫੇਰ ਕਰਦੇ ਆਪਾਂ ਗੱਲਾਂ ਬਾਤਾਂ। ਹੋਰ ਸੁਣਾਓ, ਘਰ ਚ ਕਿਵੇਂ ਚੱਲਦਾ?
ਚੜ੍ਹਦੀ ਕਲਾ।
ਤੇ ਪਾੜਾ ਸਾਹਿਬ।
ਹਾਂਜੀ ਵੀਰ ਜੀ।
ਆ ਪਹਿਲਾਂ ਤੁਹਾਡੀ।
ਆ ਲੈ ਵੀਰੇ, ਪਹਿਲਾਂ ਪਾਣੀ ਪੀ ਲੈ, ਫਿਰ ਦਿਖਾ ਦੇ।
ਅੱਛਾ, ਲਿਆ।
ਬਾਪੂ, ਵੀਰਾ ਵਾਹਵਾ ਸਮਾਨ ਲੈ ਕੇ ਆਇਆ।
ਪਾੜਾ ਸਾਹਿਬ।
ਹਾਂਜੀ ਵੀਰ ਜੀ।
ਆ ਤੁਹਾਡੀ jean rough and tough the.
Thank you ਵੀਰ ਜੀ।
ਤੇ ਆ ਲੈ ਮੇਰੀ ਕਮਲੀਏ ਭੈਣੇ, ਤੇਰਾ ਟੌਪ ਦਾ ਸੂਟ।
Thank you ਵੀਰੇ।
ਤੇ ਆ ਬੇਬੇ ਜੀ ਤੁਹਾਡੇ ਲਈ।
ਲਿਆ ਪੁੱਤ, ਇਹਨਾਂ ਵਾਂਗ ਤੈਨੂੰ ਵੀ ਫਿਰ thank you.
ਤੇ ਬਾਪੂ ਜੀ, ਆਹ ਕੁੜਤਾ ਪਜਾਮਾ ਲੈ ਕੇ ਆਇਆ ਵਾ ਤੁਹਾਡੇ ਲਈ।
ਉਹ ਯਾਰ, ਮੇਰੇ ਕੋਲੇ ਪਹਿਲਾਂ ਹੀ ਬਥੇਰੇ ਆ ਜਾ।
ਵੀ ਆਹੋ, ਇਹਨੂੰ ਕਾਹਤੇ ਲਿਆਂਦਾ? ਧੋਣੇ ਤਾਂ ਮੈਨੂੰ ਹੀ ਪੈਂਦੇ ਨੇ।
ਲੈ, ਉਹ ਬੇਬੇ ਜੀ, ਹੁਣ ਬਾਪੂ ਦਾ ਧਿਆਨ ਤੁਸੀਂ ਨਹੀਂ ਰੱਖੋਗੇ, ਹੋਰ ਕੌਣ ਰੱਖੂ? ਤੇ ਆਹ ਸ਼ਰਟ ਆਪਣੇ ਗੁਰਜੰਟ ਲਈ। ਗੁਰਜੰਟ ਨਹੀਂ ਦਿਖਦਾ, ਕਿੱਥੇ ਆ ਉਹ?
ਆਉਂਦਾ ਹੋਣਾ ਪੁੱਤ, ਉਹ ਆਪਣੇ ਦੋਸਤ ਘਰ ਗਿਆ, ਆਉਂਦਾ ਹੋਣਾ।
ਉਹ ਬਾਬੀ ਫੌਜੀਆ, ਓਏ ਆ ਗਿਆ।
ਉਹ ਬੱਲੇ ਤਾਇਆ, ਹੋਰ ਤਾਇਆ ਤਗੜਾ?
ਉਹ ਹੋਰ ਸੁਣਾ, ਆਪਾਂ ਤਾਂ ਵੀ ਤਗੜੇ ਆ, ਤੂੰ ਸੁਣਾ ਬਾਤਾਂ ਫੌਜ ਦੀਆਂ।
ਆ ਕੀ ਸੁਣਾਈਏ ਤਾਇਆ, ਸਾਨੂੰ ਤਾਂ ਤੀਜੇ ਕੁ ਦਿਨ ਤੋਰ ਦਿੰਦੇ ਨੇ ਟਰੱਕ ਚਕਾ ਕੇ।
ਅੱਛਾ।
ਕਦੇ ਚੀਨ ਦੇ ਬਾਰਡਰ ਤੇ, ਕਦੇ ਨੇਪਾਲ ਦੇ ਬਾਰਡਰ।
ਸੋ ਦੋਸਤੋ, ਇਸ ਵਿਸ਼ੇਸ਼ ਮੌਕੇ ਤੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਜਨਰਲ ਸਕੱਤਰ ਸਰਦਾਰ ਨਿਰਮਲ ਸਿੰਘ ਦੋਰਾਹਾ, ਉਹਨਾਂ ਦੇ ਨਾਲ ਹੋਰ ਵੀ ਪਤਵੰਤੇ ਸੱਜਣ ਪਹੁੰਚੇ ਨੇ। ਸੋ ਪਿੰਡ ਵਾਸੀਆਂ ਦੇ ਇਸ ਉਪਰਾਲੇ ਨੂੰ ਪਾਵਰ ਆਫ ਸੋਸ਼ਲ ਯੂਨਿਟੀ ਬਹੁਤ ਵੱਡਾ ਉਪਰਾਲਾ ਔਰ ਬਹੁਤ ਵੱਡੀ ਸਮਾਜ ਨੂੰ ਦੇਣ ਹੈ, ਜਿਨ੍ਹਾਂ ਨੇ ਪੰਜਾਬ ਦੇ ਨੌਜਵਾਨ ਵਰਗ ਨੂੰ ਡਾਕਟਰ ਬੀ ਆਰ AMBADKar ਸਾਹਿਬ ਦੀਆਂ ਪ੍ਰਾਪਤੀਆਂ ਬਾਰੇ ਔਰ ਉਹਨਾਂ ਨੇ ਸਮਾਜ ਲਈ ਕੀ ਕੀਤਾ ਉਸ ਬਾਰੇ ਪੂਰੀ ਤਰ੍ਹਾਂ ਜਾਣੂ ਕਰਵਾਇਆ ਹੈ। ਸੋ POSU-NAMA ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।